ਬਸ ਛਿੱਟ ਕੇ ਲੈਂਦੇ ਆ ਪਸ਼ੂ।
ਮੋਟਾ ਪੈਸਾ ਭੈਣ ਦਾ
ਹੂੰ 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 ਦੁੱਧ ਦੇਖ ਮੱਝ ਥੱਲੇ, ਥਣਾਂ 'ਚ, ਥਣਾਂ 'ਚ ਮੱਝ ਦੇ ਦੁੱਧ ਹੈ 4-5 ਕਿਲੋ। ਇਹ ਆਈਂ ਕਾਟੂ ਵਾਲਿਆਂ ਨੂੰ ਫੜਾ ਜੂ ਤੇ ਇਹ ਡੱਚਦੇ ਨੇ ਲੈ ਲੈਣਗੇ।
ਹੂੰ।
ਕੀ ਬਣੂ ਜੀ?
ਤੁਸੀਂ ਆਹੀ ਮੰਡੀ ਤੇ ਆਉਂਦੇ ਹੋ?
ਹਾਂ ਜੀ, ਆਹ ਦਿਖਾਵਾਂ ਤੈਨੂੰ। ਉਮਰ ਦੀ ਵੀ ਛੋਟੀ ਜੀ ਹੈ ਤੇ ਦੁੱਧ ਵੀ ਹੈਗਾ ਇਹਦੇ ਥੱਲੇ। ਪੁੱਛਦਾ ਉਹ ਦੁੱਧ ਕਿੰਨਾ ਦਿੰਦੀ ਆ ਬਾਈ ਇਹ? ਓਏ, 4 ਕਿਲੋ ਦੁੱਧ ਰਲੀ ਹੈ, ਮਗਰ ਕੱਟਾ। ਅੱਛਾ,
ਕਿੰਨੇ ਪੈਸੇ ਮੰਗਦਾ
ਸੂ
ਹੈ?
47।
45।
ਹਾਂ ਜੀ ਹਾਂ।
ਦੁੱਧ ਤਾਂ ਥੋੜੀ ਹੋਊਗਾ ਨਾ, 4 ਕਿਲੋ ਆ ਤਾਂ ਨਾ ਸਿੰਘ ਬੜੇ ਦਿਖਾਏ ਨੇ ਰਾਮ ਨਾਲ, ਕੁਰਲੀ ਨਾ ਮਾਰ।
4।
ਹਾਂ,
ਰਗੜੇ ਪਏ ਨੇ ਇਹਦੇ ਮਾਂ।
ਹਾਂ, ਗੁਣਾਂ ਦੀ ਗੁਥਲੀ ਆ ਵਿੱਚ ਆ ਕੱਟਾ।
ਵਿੱਚ ਹੀ ਆਊ, ਹੋਰ ਕੀ, ਹੁਣ ਕੱਟਾ ਅੱਡ ਜਾਊ ਜਦੋਂ ਲਈ ਅਗਲੇ।
ਤੇਰਾ ਨੰਬਰ ਬੋਲੀ, ਕਿੰਨਾ ਮੋਬਾਈਲ?
ਇਹ ਤਾਂ ਵਿਕਣ ਵਾਲੀ ਆ ਬਾਈ।
ਅੱਛਾ, ਇਹ ਤਾਂ ਸਾਨੂੰ ਵੀ ਪਤਾ ਵੀ ਵਿਕਣ ਵਾਲੀ ਆ। ਠੀਕ ਹੈ, ਭੁੱਲਿਆ ਸਾਥੋਂ ਵੀ ਕੁਝ ਨਹੀਂ ਹੁੰਦਾ ਇਹਨਾਂ ਗੱਲਾਂ ਨੂੰ।
ਦੂਜੇ ਸੂਏ ਹੈ ਬਾਈ, ਦੂਜੇ।
ਲੈ ਬਾਈ, ਕਾਟੂ ਮਾਰਚ ਖੜੀ ਆ ਦੇਖ ਪੂਰੀ। ਆ ਜਾਓ, ਚਲੋ ਫਿਰ ਹੋਰ ਦਿਖਾਉਂਦੇ ਅੱਜ ਕਾਟੂ ਦਾ ਰੰਗ ਤਮਾਸ਼ਾ ਤੁਹਾਨੂੰ ਇੱਧਰ। ਆ ਜਾਓ।
ਪੀੜੀ ਕਰ ਲੈ ਬਾਈ।
ਪਸ਼ੂ ਖੜਨ ਦਾ ਆਹੀ ਕਾਰਨ ਆ ਬਾਈ। ਆ ਬਾਈ ਕਹਿੰਦਾ ਨਾ ਇੱਕ ਝੋਟੀ ਲਿਆਇਆ, ਕਹਿੰਦਾ ਬਹੁਤ ਸੁਨੱਖੀ ਆ, ਦਿਖਾਉਣ ਲਿਆਇਆ ਬਾਈ।
ਇੱਧਰ ਮੂਹਰੇ ਹੋ ਕੇ ਦੇਖ।
ਤੇ ਆ ਇਹ ਆ ਕਿੰਨੀ ਸੁਨੱਖੀ ਝੋਟੀ ਆ ਇਹ।
ਪਰਾਂ ਹੋ ਕੇ ਦੇਖ ਤੂੰ।
ਆਹ ਮੈਂ ਤਾਂ ਪਤਾ ਸੀ ਮੁੰਦਰੀ ਆ ਹਨਾ।
ਹਾਂ,
ਕਿੰਨੇ ਚਿਰ ਦੀ ਆ ਇਹ?
ਇਹ ਤਾਂ 3-4 ਸਾਲਾਂ ਦੀ ਆ ਭਰਾਵਾ, ਰਹੀ ਨਹੀਂ।
ਅੱਛਾ, ਕਿੰਨਾ ਕੁ ਖਰਚਾ ਕੀਤਾ?
ਕਰਤਾ ਇਹਦੇ 15,000 ਕਰਤਾ, 15 20।
ਅੱਛਾ, ਹਾਰ ਕੇ ਵੇਚਤੀ।
ਲੈ ਹੋਰ ਕੀ ਕਰੀਏ ਹੁਣ ਜਦੋਂ ਰਹੀ ਨਾ ਇਹ ਕੀ।
ਕਿੰਨੇ ਚ ਵਿਕੀ, ਕਿੰਨੇ ਦੀ ਵਿਕੀ ਹੁਣ?
ਹੁਣ ਤਾਂ ਇਹ 4 ਤੇ 50 ਦੀ ਵੇਚਿਆ, ਮੈਂ ਤੈਨੂੰ ਗੱਪ ਮਾਰਦਾ ਕੀ ਫਾਇਦਾ ਭਰਾਵਾ।
ਅੱਛਾ, 54,000 ਰੁਪਏ ਦੀ।
49,000 ਦੀ ਹੋਰ ਕੀ ਕੀਤਾ।
ਅੱਛਾ, ਇਹ ਯਾਰ ਕਾਰਨ ਪਤਾ ਕੀ ਹੋਇਆ? ਘਰੇ ਪਸ਼ੂ ਖੜੇ ਕਰਕੇ।
ਕਿਵੇਂ ਲਾ ਲਾ ਭਰਾਵਾ, ਕਰਮਾਂ ਦੀ ਗੱਲ ਆ। ਭੈਣ ਚੋਦ ਦੀ ਐ ਸੀ, 2 ਸਾਲ ਮੱਥਾ ਮਾਰਦਿਆਂ ਨੂੰ ਹੋ ਗਿਆ, ਮੈਂ ਕਿਹਾ ਸਿਉਣਾ ਜਮਾ।
ਹਾਂ,
ਇਹ ਵੀ ਸਿਉਣਾ ਸੀ ਭਰਾਵਾ, ਝੋਟੇ ਵਰਗੀ ਸੀ।
ਅੱਛਾ ਜੀ, ਬਾਹਲੀ ਸੁਨੱਖੀ ਆ।
ਗੱਲ ਕਰ ਵੀ ਕਰੀਏ ਕਿ ਹੁਣ 2 ਸਾਲ ਹੋ ਗਏ ਮੱਥਾ ਮਾਰਦਿਆਂ ਨੂੰ, ਬਥੇਰੇ ਪੈਸੇ ਲਾਤੇ,
ਆ ਦੇਖੋ। ਹਾਂ, ਅੱਛਾ
ਦਵਾਈਆਂ ਧਰਾ ਲਿਆ ਸਰਕਾਰੂ ਨੇ, ਭੈਣ ਕਢਾ ਲਈ ਸਰਕਾਰੂ, ਕਹੀ ਗਿਆ ਐ ਕਰ ਦੂੰ ਮੈਂ ਬਾਹ ਕਰ ਦੂੰ, 2400 ਉਹ ਲੈ ਗਿਆ।
ਅੱਛਾ,
ਬਸ ਹਾਰ ਕੇ ਭਰਾਵਾ ਚੜਾ ਲਿਆਂਦੀ 2 ਸਾਲਾਂ ਦੀ ਮੱਥਾ ਮਾਰ ਕੇ।
ਹੋਰ ਕੀ ਕਰੇ ਜ਼ਿਮੀਂਦਾਰ। ਆ ਵੀ ਕਿਸੇ ਨੇ ਆਈ ਵੇਚੀ, ਆ ਵੀ ਅਫਸਰ ਝੋਟੀ ਹੈ।
ਆ ਵੀ ਆਈ ਆ ਝੋਟੀ, ਇਹ ਵੀ ਵਧੀਆ ਲੱਗ
ਆ ਦੇਖੋ, ਸਾਰਾ ਝੋਟੀ ਦਾ ਮਾਲ ਆ ਦੇਖੋ।
ਆ। ਸੱਚ ਇਹਦਾ ਹਟ ਜਾ,
ਹੂੰ
तो भाई तुम चैन लेन देना बड़ा कुछ ले जाओ भाई।
ਹੂੰ
ਅੱਧਾ ਕੱਟਿਆਂ ਕੋਲ ਜਾਂਦੇ ਆ।
अरे यार।
2, 3, 4, 5, 6 ਤੇ ਇੱਕ ਆ 7, 7 ਕੱਟੀਆਂ ਨੇ। ਆ ਦੇਖ ਕਿੰਨੀਆਂ ਸੁਨੱਖੀਆਂ। ਚਲੋ ਹੋਰ ਦਿਖਾਉਣਾ। ਦੇਖੀ ਝੋਟੀ ਖੜੀ ਆ ਦੇਖ ਕਾਟੂ 'ਚ, ਤੇ ਚੰਗੇ ਦੁੱਧ ਦੀ ਮਾਲਕ ਵੀ ਹੈਗੀ ਹੈ। ਇਹ ਵੀ ਕਾਟੂ ਦੇ ਵਿੱਚ ਗਈ ਹੋਈ ਆ। ਕਿੰਨੀ ਜ਼ਬਰਦਸਤ ਨੇ। ਜਦ ਤਾਂ ਇਹੀ ਆ ਯਾਰ ਵੀ ਧੁੱਪੇ ਖੜੀਆਂ ਮੱਚਦੀਆਂ, ਕਾਂ ਅੱਖ ਨਿਕਲਦੀ ਐ ਇਸ ਵੇਲੇ। ਆ ਦੇਖੋ ਕੱਟੀਆਂ ਕਿੰਨੀਆਂ ਸੁਨੱਖੀਆਂ। ਰਾਮਪੁਰਾ ਕੱਲੇ ਕੱਲੇ ਨਾਗ ਨੂੰ ਆ ਕੱਟੀਆਂ ਆਈਆਂ ਵਿੱਚ। ਕਿੰਨੀ ਸੋਹਣੀ ਬੂਰੀ ਕੱਟੀ ਆ, ਕਾਲੀ ਆ। ਤੇ ਆ ਮਾਲ ਦਿਖਾਉਣਾ ਫਿਰ ਅੱਗੇ ਜਾ ਕੇ ਵੀ ਅੱਜ ਕੀ ਦੇ ਹਿਸਾਬ ਦੇ ਡੰਗਰ ਆਏ ਨੇਗੇ। ਤੇ ਆ ਦੇਖੋ ਆ ਵੀ ਕੱਟੀ ਆ, ਕਿੰਨੀ ਸੁਨੱਖੀਆਂ ਕੱਟੀਆਂ ਨੇ। ਆ ਚ ਦੋ ਲੀਲੀ ਰਾਵੀ ਤੇ ਨਾਲੇ ਮੀਣੀ ਤੇ ਸਿੰਗ ਹਲਦਿਆ। ਅੱਖ ਦੇਖੋ ਕਿੰਨੀ ਸੁਨੱਖੀ ਆ।
ਬਚਾਈਏ ਬਾਬੇ ਨੇ ਆ
ਆ ਲਓ ਜੀ।
ਉਹਨਾਂ ਨੇ
ਆ ਬਾਬੇ ਨੇ ਕਾਟੂ ਮਾਲ ਤੋਂ ਬਚਾਈ ਆ।
ਕਿਹੜੇ ਨੇ?
ਆ ਇੱਧਰ ਖੜਿਆ ਬਾਬਾ।
ਅੱਛਾ, ਇਹ ਲੈ ਲਈ ਉਹਨਾਂ ਨੇ?
ਹਾਂ, ਘਰੇ ਪਾਲਣ ਨੂੰ।
ਅੱਛਾ, ਕਿੰਨੇ ਦੀ?
ਇਹ ਲੈਤੀ ਹੈ 42,000 ਦੀ।
42,000 ਦੀ ਲੀਲੀ ਰਾਵੀ। ਚਲੋ ਬਾਈ, ਕਿਸੇ ਦੀ ਜਾਨ ਬਚੀ ਜਾਨਵਰ ਦੀ।
ਨੀਲੀ ਰਾਵੀ।
ਕਾਟੂ ਚ ਵਿਕਣੀ ਆਈ ਸੀ ਲੀਲੀ ਰਾਵੀ ਤੇ ਮੀਣੀ।
ਹਾਂ, ਮੀਣੀ ਮੀਣੀ। ਇਹਨੂੰ ਨਫਾ ਵੀ ਲਾਤਾ ਮੈਂ, ਦੰਦਾ ਨਹੀਂ।
ਕਿੰਨਾ?
ਮੈਂ 45,000 ਦੀ ਮੰਗ ਲਈ, ਕਹਿੰਦਾ ਵੇਚਦਾ ਨਹੀਂ।
ਅੱਛਾ, ਠੀਕ ਹੈ ਯਾਰ।
ਮੀਣੀ ਉਹ ਆ ਸਿੰਘ ਨਹੀਂ
ਜਿਹੜੇ ਬੰਦੇ ਨਾ ਸ਼ੌਕੀਨ ਨੇ ਡੰਗਰ ਰੱਖਣ ਦੇ, ਆ ਜਾ ਕਰੋ, ਚੰਗਾ ਡੰਗਰ ਮਿਲ ਜਾਂਦਾ ਕੋਈ ਨਾ ਕੋਈ ਲੋੜਵੰਦ ਜਾਂ ਕੋਈ ਕਿਸੇ ਕਾਰਨ ਵੇਚਣ ਆਉਂਦਾ ਬੰਦਾ, ਤੇ ਕੋਈ ਮਾੜੀ ਗੱਲ ਨਹੀਂ ਹੈਗੀ ਵੀ ਡੰਗਰ ਰੱਖਣਾ ਚੰਗਾ ਨਫੇ ਵਾਲਾ ਕੰਮ ਹੈ। ਕਰੇ ਹੌਲੀ ਹੌਲੀ ਜਵਾਕ ਰੁੱਖੇ ਮਿੱਛੇ ਖਾ ਕੇ। ਹੈ ਜੀ, ਆਪੇ ਲੈਤੇ ਆ, ਆਪਾਂ ਲੈਤੇ ਆ ਘਰੇ ਰੱਖਣ ਨੂੰ। ਅੱਛਾ, ਪਹਿਲਾਂ ਹੋਰ ਵੀ ਰੱਖਦੇ ਹੋ ਡੰਗਰ ਘਰੇ?
ਹਾਂ, ਸ਼ੌਂਕ ਹੈ।
ਸ਼ੌਂਕ ਹੈ? ਅੱਛਾ, ਕਿੰਨੇ ਦੀ ਮਿਲ ਗਈ?
ਰੁਪਈਏ ਦਾ ਪੂਰੇ ਲਾਤੇ ਆਪਾਂ। 40 ਚ ਵੜ ਗਈ।
ਫੇਰ ਵੀ ਪਤਾ ਤਾਂ ਸਾਨੂੰ ਹੈਗਾ, ਦੱਸ ਦੇ ਤੂੰ।
40 ਚ ਵੜ ਗਈ।
40 ਚ ਵੜ ਗਈ। ਅੱਛਾ,
ਮੈਂ ਕਿਹਾ ਨਫਾ ਲਾਉਣਾ, ਮੈਂ ਖੜਿਆ, ਬਾਬਾ ਕਹਿੰਦਾ ਰੱਖਣੀ ਆ।
ਚੱਕ ਦੇ ਬਾਬਾ,
ਬੋਲ, ਜੇ ਤਾਂ ਗਾਹਾਂ ਵੇਚਣੀ ਆ ਫੇਰ ਤਾਂ ਦੇਖ ਲੈ।
ਹੈਂ?
ਦਵਾਈ ਹੈ ਨਾ
ਪਾ ਦੇ ਪੜਾਕਾ ਮੈਂ ਦੱਸਤਾ।
ਸਹੀ ਵੜ ਗਈ ਪੜਾਕਾ।
ਮਿਲਦੀਆਂ ਨੇ ਯਾਰ ਇਹੋ ਜਿਹੀਆਂ ਚੀਜ਼ਾਂ ਕਿਤੇ। ਸਿੰਗ ਹਲਦੇ ਨੇ?
ਨਹੀਂ, ਹਲਦੇ ਨਹੀਂ।
ਠੀਕ ਆ, ਆ ਲਓ ਜੀ। ਹੋਰ ਬੂਰੀ ਖੜੀ ਆ ਇੱਧਰ, ਕਿੰਨੀ ਸੁਨੱਖੀ ਕਾਟੂ ਮਾਲ ਰਾਮਪੁਰਾ ਮੰਡੀ ਤੇ। ਆ ਦੇਖੋ ਕਿੰਨਾ ਤਕੜਾ ਸਰੀਰ ਆ ਮੱਝ ਦਾ, ਬੂਰੀ। ਥੋੜਾ ਬਹੁਤਾ ਕੋਈ ਨੁਕਸ ਹੋਊਗਾ ਤੇ ਬਸ ਕਾਟੂ ਚ ਗਈਆਂ। ਇਹ ਸਾਰੇ ਮਾਲ ਕਾਟੂ ਚ ਹੈਗਾ। ਇੱਧਰਲੇ ਪਾਸੇ ਦਿਖਾ ਦੇ ਹੋਰ। ਆ ਲਓ ਜੀ। ਤੇ ਇੱਧਰ ਵੀ ਕਰਮ ਵਾਲੀਆਂ ਖੜੀਆਂ ਨੇਗੀਆਂ, ਕਿੱਡੀਆਂ ਕਿੱਡੀਆਂ ਮੱਝਾਂ ਖੜੀਆਂ ਨੇ ਡਬਲ। ਆ ਲਓ ਜੀ। ਇਹਨਾਂ ਦੇ ਥੱਲੇ ਦੁੱਧ ਵੀ ਹੈਗਾ, ਇਹ ਨਹੀਂ ਹੈਗਾ ਵੀ ਇਹ ਦੇਖ ਦੁੱਧ ਵੀ ਆਏ ਨਾ ਥੱਲੇ, ਸਾਰੀਆਂ ਜ਼ਬਰਦਸਤ ਨੇ। ਕਾਟੂ ਮਾਲ ਇਹ ਹੈ ਰਾਮਪੁਰਾ ਮੰਡੀ ਦਾ। ਕਈ ਸੱਡ ਨੇ ਇਹ ਸਾਰੇ ਭਰੇ ਹੋਏ ਨੇ ਕਿ ਕਾਟੂ ਮਾਲ ਨਾਲ। ਤਾਂ ਮੱਝ ਆ ਯਾਰ ਆਹ ਕਾਟੂ ਮਾਲ 'ਚ ਮੁਸਲਮਾਨਾਂ ਦੇ ਕਰਮਾਂ ਨੂੰ ਘਰੇ ਖੜੀਆਂ ਭਰਾਵੋ। ਆ ਦੇ ਕਾਟੂ ਚਾਹ ਚਾਰੀਆਂ। ਆਹ ਮੱਝ ਥੱਲੇ ਨਾ ਦੁੱਧ ਚੋਂ ਹੀ ਜਾਂਦਾ। ਦੇਖੀ ਬਾਈ ਓਏ ਦੁੱਧ ਕਿਵੇਂ ਚੋਂਦਾ ਮੱਝ ਥੱਲੇ। ਕਿੰਨਾ ਸੋਹਣਾ ਮਾਲ ਆ ਯਾਰ, ਕੀ ਚੱਕਰ ਬਣ ਗਿਆ ਪੰਜਾਬ 'ਚ। ਉਹ ਛਰੇ ਤੇ ਮੱਝ ਤਾਂ ਕਮਾਲ ਆ।
ਬੱਚਾ ਨਾਲ ਲਾ ਦੇ ਕਰ।
ਇਹ ਵੀ ਮਿੱਤਰਾ ਪਈ ਜਾਂਦਾ ਕੈਮਰੇ ਤੇ, ਤੇ ਮਾਲ ਵੀ ਬੜਾ ਜ਼ਬਰਦਸਤ ਖੜਾ ਹੈ। ਆਹ ਲਓ ਜੀ, ਇਹ ਹੈ ਮੌੜ ਮੰਡੀ।
ਹਾਂ, ਮੈਂ ਦੀ ਆ 10.5 ਮਹੀਨਿਆਂ ਦੀ ਕੱਟੀ ਹਜੇ। ਇਹ ਕੱਟੀ 35 ਦੀ, 30 ਦੀ। ਹੋਰ ਦੱਸ, ਹੋਰ ਦੱਸਾਂ ਕੁਛ? ਪਾਲ ਲਾ, ਕੱਟੀ ਪਾਲਣ ਵਾਲੀ ਆ ਹਜੇ, 10.5 ਮਹੀਨਿਆਂ ਦੀ ਆ। ਉਹ ਤਾਂ ਮੈਂ ਹੀ ਦੱਸ ਦੇਣਾ ਤੈਨੂੰ ਜਿਹੜੀ ਗੱਲ ਆ ਯਾਰ। ਵਿਚਾਲੇ ਮਾੜਾ ਜਿਹਾ ਹੈਗਾ ਹੁਣ ਮੈਨੂੰ ਬਾਹਰਲੀ ਸਾਈਡ ਨਾ ਹੈਗਾ ਆਪਾਂ, ਵਿਚਾਲੇ ਹੈ ਮਾੜਾ ਜਿਹਾ, ਚੱਲਦਾ ਹੈ ਨਹੀਂ ਗੱਲ ਨੂੰ ਤਾਂ ਕੁਛ ਨਹੀਂ ਹੁੰਦਾ। 35,000 ਮੰਗ ਯਾਰ ਭਰਾਵਾ, ਪਹਿਲਾਂ ਤਾਂ ਉਦੋਂ ਗਰਮੀ 'ਚ ਰਹੀ ਨਹੀਂ, ਸਿੱਧੀ ਗੱਲ ਤੈਨੂੰ ਦੱਸਾਂ। ਹੁਣ ਦੁਬਾਰੇ ਮੈਂ ਬੋਲੀ ਨਹੀਂ, ਹੁਣ ਪਰਸੋਂ ਜਿੱਥੇ ਮੈਂ ਬੋਲੀ ਸੀ ਉਦੋਂ ਮੈਂ ਲਵਾਈ ਨਹੀਂ। ਸਿੱਧੀ ਗੱਲ ਆ, ਮੈਂ ਰੱਖਦਾ ਮੈਂ ਇੱਕ, ਮੈਂ ਜੇ ਹੁਣ ਲਵਾ ਲਈ ਨਾ ਤਾਂ ਹੁਣ ਦੁੱਧ ਇਹਨਾਂ ਸਾਲ ਭਰ ਹੋਏ ਮੈਨੂੰ ਨਾਲ ਸਾਂਭਣੀ ਪਊ। ਮੈਂ ਤਾਂ ਸੱਜਰ ਮੈਂ ਰੱਖਦਾ, ਤੋਕੜ ਵੇਚ ਦਿੰਦਾ ਹੈ, ਆਪਾਂ ਤਾਂ ਇੱਕ ਮੈਂ ਹੀ ਰੱਖਦੇ ਹੁੰਦੇ।
ਇਹ ਸੂਈ ਕਿੰਨੇ ਚਿਰ ਦੀ ਆ?
10.5 ਮਹੀਨੇ ਹੋਏ ਆ ਕੋਈ ਨੂੰ।
ਸਾਡਾ ਆਹ ਕੱਟੀ ਛੱਡ।
ਆਹ ਕੱਟੀ ਇਸੇ ਦੀ ਹੋਈ ਆ, 10.5 ਮਹੀਨਿਆਂ ਦੀ ਕੱਟੀ ਆ।
ਅੱਛਾ ਠੀਕ ਆ।
ਹਾਂ, ਨਹੀਂ ਖਾਲੀ ਆ ਗੱਭਣ ਹੁੰਦਾ ਮੈਂ 2 ਲੱਖ ਦੀ ਨਹੀਂ ਸੀ।
ਦੁੱਧ ਹੈਗਾ ਤੇ ਥੱਲੇ?
ਦੁੱਧ 4 ਕਿਲੋ ਇੱਕ ਡੰਗ ਮਿਲਦੀ ਆ, ਮਿਲਦੀ ਚਾਟ ਤੇ ਆ।
ਅੱਛਾ,
ਚੋਲੇ ਬੰਦਾ ਚੋਲੇ ਬੁੜੀ ਚੋਲੇ ਤੜਕੇ ਮਿਲਦੀ ਆ।
ਤੇ ਸੱਜਰ ਲਾਏਗਾ ਇਹਨੂੰ ਵੇਚ ਕੇ?
ਮੈਂ ਤਾਂ ਸੱਜਰ ਲੈਣੀ ਆ, ਪਤਾ ਇੱਕ ਮੈਂ ਤਾਂ ਇੱਕੋ ਹੀ ਰੱਖ ਦਿੰਦਾ, ਬਸ ਆਹੀ ਮੈਂ ਆ ਮੇਰੇ ਕੋਲ ਤਾਂ।
ਇੱਕ ਮੈਂ ਇਹ ਰੱਖਦਾ, ਜਦੋਂ ਦੁੱਧ ਘਟ ਜੇ ਤਾਂ ਫਿਰ ਵੇਚ ਦਿੰਦਾ।
ਕੁਝ ਤੋਕੜ ਵੇਚ ਦਿੰਦਾ, ਸੱਜਰ ਲੈ ਲੈਣਾ
ਤੇ ਹੁਣ ਇਹਨੂੰ ਇੱਧਰ ਤਾਂ ਨਹੀਂ ਦੇ ਕੇ ਜਾਂਦਾ ਇਹਨਾਂ ਨੂੰ?
ਯਾਰ। ਹੁਣ ਮੈਂ ਤਾਂ ਜਦੋਂ ਦੇਣ ਆਇਆ ਫਿਰ ਕੋਈ ਲੈ ਲਿਆ, ਇੱਧਰ ਲੈ ਲਿਆ, ਉੱਧਰ ਲੈ ਲਿਆ। ਹੁਣ ਜਦੋਂ ਘਰੋਂ ਹੀ ਆ ਗਿਆ, ਇੱਧਰ ਲੈ ਲਿਆ, ਉੱਧਰ ਲੈ ਲਿਆ, ਹੁਣ ਜਦੋਂ ਘਰੋਂ ਆ ਗਿਆ ਹੁਣ ਮੈਂ ਮੋੜਦਾ ਤਾਂ ਇਹ ਨਹੀਂ ਹੈਂ।
ਹਾਂ, ਦੇਗਾ ਤਾਂ ਵੇਚ ਕੇ ਜਾਗਾ।
ਜੇ ਨਾ ਜੇ ਕੋਈ ਘਰੇ ਰੱਖਣ ਵਾਲਾ ਹੋਵੇ ਕੁਛ ਨਾ ਕੁਛ ਰਿਆਇਤ ਕਰ ਸਕਦਾ। ਘਰੇ।
ਕੱਟੀ ਦਾ ਬੋਲ ਕੇ ਮੰਗਦਾ।
ਮੈਂ ਦੱਸਿਆ 35 ਮੰਗਦਾ, 30 ਦੀ, 30 ਦੀ, 30 ਦੀ ਦੇ।
ਜੇ ਮੈਂ ਲੈ ਜਾ ਘਰੇ ਰੱਖਣ ਨੂੰ, ਮੈਂ ਕੱਟੀਆਂ ਰੱਖ ਲੈਣਾ।
ਤੂੰ ਲੈ ਜਾ। 29 ਦੀ ਲੈ ਜਾ, ਤੇਰੇ ਵਾਸਤੇ 1000 ਹੋਰ ਘੱਟ ਦੇ ਦਿੰਦਾ ਰੱਖਣ ਨੂੰ ਲੈ ਜਾ। ਤੂੰ ਯਾਦ ਰੱਖੇਗਾ, ਹਾਂ ਕੱਟੀ ਲਈ ਸੀ, ਆ ਮੈਂ ਦੀ ਕੱਟੀ ਐ 17 ਲੀਟਰ ਜਮਾ ਕੰਡੇ ਵਾਲਾ ਦੁੱਧ ਆ ਮੈਂ ਥੱਲੇ। ਇਹ ਤਾਂ ਠੀਕ ਹੈ, ਇਹਦੇ ਕਰਮ ਮਾੜੇ ਲਾ ਚਾਹੇ ਮੇਰੇ ਲਾ ਲਾ, ਜਿਹੜੀ ਰਹੀ ਨਹੀਂ ਹੈ।
ਪਿੰਡ ਕਿਹੜਾ ਆਪਣਾ?
ਭੈਣੀ ਆ।
ਕਿਹੜੀ?
ਆ ਮਾੜੀ ਭੈਣੀ।
ਮਾੜੀ ਭੈਣੀ। ਠੀਕ ਹੈ।
ਐਡੀਆਂ ਤਾਂ ਡੂਢ ਡੂਢ ਸਾਲ ਦੀਆਂ ਨਹੀਂ ਹੁੰਦੀਆਂ, ਇਹ 10.5 ਮਹੀਨਿਆਂ ਦੀ ਆ ਇਹ ਜੇ।
ਤੇ ਮੋਬਾਈਲ ਨੰਬਰ ਤੇਰਾ ਕਿੰਨਾ?
62 807 30 640।
ਹਾਂ ਹਾਂ, ਇੱਕ ਵਾਰੀ ਫਿਰ ਬੋਲੀ।
62 807 30 640।
ਹਾਂ ਠੀਕ ਆ। ਲੈ ਯਾਰ, ਕਈ ਬੰਦੇ ਨਾ ਡੰਗਰ ਨੂੰ ਵੇਚ ਜਾਂਦੇ ਹੁੰਦੇ ਨੇ ਵੀ ਚੱਲ ਆਪਾਂ ਯਾਰ ਸੱਜਰੀ ਲੈ ਲਾਂਗੇ, ਕਿੱਥੇ ਖੁਰ ਵੜਾਵਾਂਗੇ।
ਤੇ ਸੱਜਰ ਹੀ ਲਵਾਂਗੇ। ਉਹ ਬਾਈ ਮਾੜਾ ਜਿਹਾ ਹੈਗਾ ਮੁੜਮਣਾ ਬਾਹਰਲੀ ਸਾਈਡ ਹੈਗਾ, ਹੈ ਮਾੜਾ ਜਿਹਾ।
ਤੇ
ਮੈਂ ਆਪ ਹੀ ਦੱਸ ਦਿੰਦਾ ਤੈਨੂੰ, ਝੂਠ ਮਾਰਨਾ ਦੇਖ ਲਾ ਤੂੰ ਨਹੀਂ ਹੈ।
ਤੇ ਆਹ ਮੱਝ ਹੈ, ਇਹਦਾ ਦੋਨਾਂ ਦਾ ਕੀ ਮੰਗਦਾ ਹੁਣ ਤੂੰ?
ਉਹਨਾਂ ਦਾ ਮੰਗਦਾ ਤਾਂ 140 ਆ, 130 ਦੀਆਂ ਦੇ ਦੂੰ।
ਹਾਂ, ਇੱਕ 30 ਦੀਆਂ। ਠੀਕ ਹੈ। ਤੇ ਟੁੱਟਵੀਂ ਮੈਚ ਕਿੰਨੇ ਦੀ ਹੈ?
110 ਦੀ।
ਇੱਕ 10 ਦੀ ਮੈਚ। ਠੀਕ ਲੈ ਕਰਦੇ ਬਾਈ। ਜ਼ਬਰਦਸਤ ਮੱਝ ਆ ਯਾਰ, ਰੱਖਣ ਵਾਲੀ ਆ, ਬਸ ਕਾਹਲ ਆ ਲੋਕਾਂ ਨੂੰ, ਤੁਹਾਨੂੰ ਪਤਾ ਹੀ ਆ ਵੀ ਯਾਰ ਦੁੱਧ ਵਾਲੀ ਲਈਏ, ਥੱਲੇ ਬਾਲਟੀ ਧਰ ਲਈਏ ਕਿਰਾਂ ਇੱਕ ਜਰਕ ਦੇ ਨੇ। ਹੂੰ
ਇੱਕ ਮਹੀਨਾ, ਇੱਕ ਮਹੀਨਾ ਤੇ ਇੱਕ ਦਿਨ ਪੂਰਾ ਹੋ ਗਿਆ ਬਾਈ।
ਬਾਈ ਜੀ ਦੇਖਿਓ ਮਾੜਾ ਜਿਹਾ।
ਇੱਕ ਮਹੀਨਾ ਇੱਕ ਦਿਨ ਦੀ ਆ। ਦੁੱਧ ਕਿੰਨਾ ਇਹਦੇ ਥੱਲੇ ਹੁਣ?
6 ਕਿਲੋ ਦੁੱਧ ਆ ਜੀ, ਪਿੱਛੇ ਕੱਟਾ।
ਪਿੱਛੇ ਕੱਟਾ, 6 ਕਿਲੋ ਦੁੱਧ। ਕਿੰਨੇ ਦੀ ਵੇਚਦਾ?
ਵੇਚ ਦਾਂਗੇ 70,000।
ਮੈਂ 70 ਦੀ ਕਹਿੰਦਾ।
70 ਦੀ। ਪਿੰਡ ਕਿਹੜਾ ਤੇਰਾ? ਫੂਲ। ਤੇ ਮੋਬਾਈਲ ਨੰਬਰ ਕਿੰਨਾ ਤੇਰਾ?
94631 60756।
ਅੱਛਾ, ਤੇ ਸੂਈ ਨੂੰ ਇਹਨੂੰ ਕਿੰਨਾ ਚਿਰ ਹੋਇਆ?
ਇਹਨੂੰ ਹੋ ਗਏ 5 5.5 ਮਹੀਨੇ ਜੀ।
ਅੱਛਾ, ਇੱਕ ਮਹੀਨਾ ਕੁਛ ਦਿਨ ਹੋਏ ਨੇ ਇਹਨੂੰ ਨਾ?
ਇੱਕ ਮਹੀਨਾ ਤੇ ਇੱਕ ਦਿਨ।
ਇੱਕ ਮਹੀਨੇ ਇੱਕ ਦਿਨ, ਇੱਕ ਦਿਨ ਦੀ ਹੋਈ ਹੈ ਜੀ।
ਇੱਕ ਦਿਨ ਦੁੱਧ ਰਲੀ ਨੂੰ। ਠੀਕ।
ਝੋਟੇ ਤੋਂ ਹੋਈ ਵੀ ਆ ਪੂਰੀ ਵਧੀਆ।
ਅੱਛਾ, ਚੱਕ ਚ ਤਾਂ ਨਹੀਂ ਆਉਂਦੀ ਹਜੇ ਹਨਾ?
ਇੱਕ ਚ ਨਹੀਂ ਆਉਂਦੀ ਹੈ।
ਚੈੱਕ ਨਹੀਂ ਆਉਂਦੀ ਉਹ ਸਾਡੇ ਕੰਨਿਓ ਤਸੱਲੀ ਆ।
ਚੱਕ ਚ ਨਹੀਂ ਆਉਂਦੀ ਹਨਾ?
ਸਾਹ ਤੋਂ ਹੋਈ ਹੈ, ਸਾਡੇ ਕੋਲ ਹੀ ਹੈ ਸਾਹ।
ਸਾਂਭ ਤੋਂ ਹੋਈ ਵੀ ਆ।
ਜੇ ਇਹ ਨਾ ਵਿਕੀ ਫਿਰ ਘਰੇ ਮੁੜੋਗੇ?
ਘਰੇ ਹੀ ਮੋੜਾਂਗੇ ਜੀ, ਘਰੇ।
ਕਾਟੂ ਨੂੰ ਤਾਂ ਨਹੀਂ ਦਿੰਦੇ?
ਨਾ ਨਾ, ਕਾਟੂ
ਨਾ ਨਾ, ਕੱਟ
ਹੈਂ, ਕਾਟੂ ਨੂੰ ਤਾਂ ਨਹੀਂ ਦਿੰਦੇ?
ਕਾਟੂ ਨਹੀਂ।
ਨਹੀਂ, ਘਰੇ ਮੋੜਾਂਗੇ,
ਠੀਕ ਹੈ, ਫੇਰ ਠੀਕ ਆ।
ਘਰੇ ਹੀ ਮੋੜਾਂਗੇ ਜੀ।
ਠੀਕ, ਹਾਂ, ਨਹੀਂ ਨਾ ਸਹੀ।
ਵੇਖੀ ਦਾ ਵੇਖੀ ਨਹੀਂ ਨਾ ਸੀ, ਉਹਦਾ ਥਾਂ ਨਹੀਂ ਹੈ ਜੀ, ਉਹਦਾ ਕਿਤੇ ਥਾਂ ਹੀ ਨਹੀਂ।
ਅੱਛਾ, ਤਾਂ ਬੰਨ ਲਈ। ਠੀਕ ਹੈ, ਠੀਕ ਹੈ। ਚਲੋ ਜੀ, ਹੋਰ ਦਿਖਾਉਂਦੇ ਆ। ਲੈ ਮਿੱਤਰਾ, ਇੱਕ ਹੋਰ ਗੱਭਣ ਇੱਥੇ ਖੜੀ ਮੱਝ। ਲੈ, ਦੁੱਧ ਦਿੰਦੀ ਐ?
ਦੁੱਧ ਡਰਾਈ ਹੈ ਜੀ, ਦੁੱਧ ਡਰਾਈ ਹੈ।
ਹੈਂ, ਹਟ ਗਈ ਯਾਰ, ਪੰਜਾਬੀ ਬੋਲ ਪਿਆ ਕਰ, ਮੈਂ ਅਨਪੜ੍ਹ ਬੰਦਾਗਾ। ਤੇ ਕਿੰਨਵੇਂ ਸੂਏ ਹੋਏ?
ਦੂਜੇ ਸੂਏ ਸੂਣਾ ਜੀ ਇਹਨੇ।
ਦੂਜੇ ਸੂਏ। ਅੱਛਾ, ਤੇ ਦੁੱਧ ਕਿੰਨੇ ਚਿਰ ਦੀ ਰਲੀ ਆ ਇਹ?
ਦੁੱਧ ਨੂੰ ਮਹੀਨਾ ਕੀ ਹੋਇਆ ਜੀ, 8 ਮਹੀਨੇ ਗੱਭਣ, 7 ਮਹੀਨੇ ਪੂਰਾ ਦੁੱਧ ਦਿੱਤਾ ਜੀ।
ਮਹੀਨਾ ਚ। ਅੱਛਾ, ਕਿੰਨੇ ਦੀ ਵੇਚੇਗਾ ਹੁਣ?
ਮੁੱਲ ਤਾਂ ਜੀ 90,000, ਬਾਕੀ ਕਰ ਲਾਂਗੇ।
ਅੱਛਾ, ਮੋਬਾਈਲ ਨੰਬਰ?
7 ਮਹੀਨਿਆਂ ਦੀ ਗੱਭਣ।
8 ਦੀ 95013 ਜੀ, 14816 ਜੀ।
ਮੋਬਾਈਲ, ਹਾਂ, ਇੱਕ ਵਾਰੀ ਫਿਰ ਬੋਲ।
95013 14816 ਜੀ।
ਠੀਕ ਹੈ। ਇਹ ਆ ਮੱਝ।
ਦੁੱਧ ਕਿੰਨਾ ਕੱਢਿਆ ਨੇ ਪਹਿਲੇ ਸੂਏ?
ਦੁੱਧ ਵੀ 14 ਲੀਟਰ ਕੱਢਿਆ ਯਾਰ, ਐਵੇਂ ਝੂਠ ਮਾਰਦੇ ਤੈਨੂੰ 16 ਕਹਿ ਦਾਂ।
ਅੱਛਾ,
ਥਣਾ ਦੀ ਕਿਵੇਂ ਆ?
ਟੀਕਾ ਇਹ ਡਾਇਮੰਡ ਦਾ ਟੀਕਾ ਭਰਿਆ ਵਾ।
ਲੈ ਵੀ ਮਿੱਤਰਾ, ਕਿੱਡੀ ਸੁਨੱਖੀ ਮੱਝ ਹੈ। ਸਿਨੇ ਦੀ ਫਿਰ ਤੁਹਾਨੂੰ ਪਤਾ ਹੀ ਹੈ, ਘੱਟ ਉੱਚ ਜਾਊ।
ਤਾਂ ਨਹੀਂ ਤਾਂ ਅੰਦਰ ਹੀ ਬੰਨਣੀ ਸੀ, ਉਧਰ ਛੱਡ ਕੇ ਯਾਰ, ਬੰਨਣ ਨੂੰ ਥਾਂ ਨਹੀਂ ਯਾਰ, ਤਾਂ ਕਰਕੇ ਭਾਈ।
ਦੁੱਧ ਨਾ ਚੰਗਾ ਇਹਦਾ ਹਜੇ।